ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਸਾਡੇ ਕੋਲੇ ਬਾਈ ਜੀ ਰਾਮਗੜ੍ਹ ਤੋਂ ਕੁਲਦੀਪ ਸਿੰਘ ਜੀ ਹੋਣੀ ਨਰਸਰੀ ਆਏ ਨੇ ਤੇ ਇਹਨਾਂ ਨਾਲ ਗੱਲਾਂ ਕੀਤੀਆਂ। ਕਾਫੀ ਇਹਨਾਂ ਕੋਲੇ ਗਿਆਨ ਦਾ ਭੰਡਾਰਾ ਤੇ ਅ, ਬੇਨਤੀ ਕਰਾਂਗੇ ਵੀ ਆਪਣੇ ਦਰਸ਼ਕਾਂ ਦੇ ਨਾਲ ਵੀ ਥੋੜ੍ਹੀਆਂ ਜਿਹੀਆਂ ਗਿਆਨ ਦੀਆਂ ਗੱਲਾਂ ਰੁੱਖਾਂ ਬਾਰੇ ਜ਼ਰੂਰ ਸਾਂਝੀਆਂ ਕਰਨਗੇ ਜੀ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਲੋਕਾਈ ਨੂੰ ਬੇਨਤੀ ਹੈ ਕਿ ਆਪਾਂ ਜੇ ਆਪਣੀ ਜ਼ਿੰਦਗੀ ਨੂੰ ਸੌਖੇ ਢੰਗ ਨਾਲ ਜਿਉਣਾ ਚਾਹੁੰਦੇ ਹਾਂ ਤਾਂ ਸਾਨੂੰ ਕੁਦਰਤ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਹੁਣ ਦੁੱਖ ਭੋਗ ਰਹੇ ਹਾਂ ਕਿਉਂਕਿ ਅਸੀਂ ਕੁਦਰਤ ਨਾਲੋਂ ਟੁੱਟ ਚੁੱਕੇ ਹਾਂ। ਕੁਦਰਤ ਦੇ ਵਿੱਚ ਹੀ ਸਾਡੇ ਹਰ ਇੱਕ ਦੁੱਖ ਸੁੱਖ ਦੀ ਦਵਾਈ ਹੈ। ਹਰ ਇੱਕ ਚੀਜ਼ ਸਾਨੂੰ ਕੁਦਰਤ ਦੇ ਵਿੱਚੋਂ ਮਿਲ ਸਕਦੀ ਹੈ, ਪਰ ਅਸੀਂ ਬਦਕਿਸਮਤੀ ਕਰਕੇ ਕੁਦਰਤ ਤੋਂ ਬਹੁਤ ਦੂਰ ਹੋ ਚੁੱਕੇ ਹਾਂ। ਦਰਖਤਾਂ ਦੇ ਨਾਲੋਂ ਅਸੀਂ ਪ੍ਰੇਮ ਤੋੜ ਚੁੱਕੇ ਹਾਂ। ਦਰਖਤ ਹੀ ਸਾਡੀ ਜ਼ਿੰਦਗੀ ਦਾ ਸਹਾਰਾ ਹੈ। ਹੁਣ ਜਿਹੜੀਆਂ ਚੀਜ਼ਾਂ ਦੀ ਸਾਨੂੰ ਜ਼ਿੰਦਗੀ ਜਿਉਣ ਵਾਸਤੇ ਖਾਸ ਜ਼ਰੂਰਤ ਹੈ, ਉਹ ਸਾਨੂੰ ਦਰਖਤਾਂ ਤੋਂ ਹੀ ਪੈ- ਮਿਲਣੀ ਹੈ। ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ ਹੀ ਕਿ ਆਪਾਂ ਵੱਧ ਤੋਂ ਵੱਧ ਕੁਦਰਤ ਦੇ ਨਾਲ ਜੁੜੀਏ, ਕੁਦਰਤ ਨੂੰ ਪ੍ਰੇਮ ਕਰੀਏ ਔਰ ਕੁਦਰਤ ਦੇ ਵਿੱਚ ਜਿਉਣਾ ਸਿੱਖੀਏ। ਇੰਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।